ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਸੂਏ ਸਵਾਏ ਨਗ ਆ ਤੇ ਇੱਕ ਗੱਭਣ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ 8198855080 ਆ ਬਾਈ।
ਠੀਕ ਹੈ ਜੀ।
ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ।
ਠੀਕ ਹੈ।
ਸਬਸਕ੍ਰਾਈਬ ਕਰਨਾ ਯਾਰ ਇੰਨਾ ਵੀ ਨਵੀਂ ਵੀਡੀਓ ਮੂਹਰੇ ਆ ਜਾਂਦੀ ਆ, ਪੁਰਾਣੀਆਂ ਕਈ ਭੈਣ ਭਰਾ ਵੇਖੀ ਜਾਂਦੇ।
ਨਵੀਂ ਵੀਡੀਓ ਮੂਹਰੇ ਆ ਜਾਂਦੀ ਹੈ। ਕਈ ਵਾਰ ਬੰਦਾ ਉਹ ਖਰਾਬ ਹੁੰਦਾ, ਪੁਰਾਣੀ ਵੇਖ ਕੇ ਮਾਲ ਵਿਕਿਆ ਹੁੰਦਾ, ਗਾਂਹ ਵਾਲਾ ਵੀ ਪਰੇਸ਼ਾਨ, ਮਗਰਲਾ ਵੀ ਪਰੇਸ਼ਾਨ।
ਹਾਂ, ਮੁੜ ਕੇ ਮਗਰਲਾ ਪਰੇਸ਼ਾਨ ਬਾਈ।
ਗਰਮੀ ਦੇ ਤੋਹਫੇ ਹੀ ਅੱਜ ਤਿੰਨ ਜੀ।
ਤੋਹਫੇ ਆ ਬਾਈ, ਥੋੜੇ ਦਿਨ ਬਾਅਦ ਲੱਗ ਗਏ, ਡਿੱਕੇ ਪੈ ਗਏ ਥੋੜੇ ਜਿਹੇ ਹਨਾ, ਤੈਨੂੰ ਪਤਾ ਹੀ ਆ।
ਵੈਸੇ 100 ਮਜਬੂਰੀ ਬਣ ਜਾਂਦੀ ਆ, ਸਹੀ ਗੱਲ ਹੈ।
ਚੱਲ ਕੋਈ ਨਹੀਂ, ਥੋੜੇ ਭੈਣ ਭਰਾ ਪਿਆਰ ਕਰਨ ਵਾਲੇ ਵਧੇ ਵੇ ਆ, ਮਹਾਰਾਜ ਉਹਨਾਂ ਦੀਆਂ ਵੀ ਉਮਰਾਂ ਲੰਮੀਆਂ ਕਰੇ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਤੇ ਥੋੜਾ ਡਿੱਕਾ ਪੈ ਗਿਆ ਤਾਂ 5-4 ਦਿਨ ਲੱਗ ਗਿਆ।
ਚਲੋ
ਹਾਂ ਹਾਂ ਹਾਂ, ਥੋੜਾ ਬਾਅਦ ਸੀਗੇ।
ਚਾਹੇ ਸਮਾਂ ਪੈ ਗਿਆ ਵੀਡੀਓ ਪੈਣ ਚ, ਹੁਣ ਕੰਟੀਨਿਊ ਹੀ ਚੱਲੂਗਾ ਕੰਮ। ਤੇ ਇਧਰੋਂ ਜਰਸੀ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਬਰਾੜਾ ਰਹੀ ਨਾ, ਦੂਜੇ ਸੂਏ ਸੂਈ ਆ ਵੈੜ, ਇਹਨੂੰ ਅੱਜ ਤੀਜਾ ਦਿਨ ਆ ਬਾਈ।
ਕਦੋਂ ਸੂਈ ਹੈ ਜੀ? ਬੱਚਾ ਜੀ?
ਮਗਰ ਵੱਛੀ ਆ ਬਾਈ।
ਵੱਛੀ ਚੰਗੀ ਹੈ ਜੀ ਮਗਰ।
ਬੱਚੀ, ਹਾਂ ਵੱਛੀ ਬਹੁਤ ਚੰਗੀ ਆ ਬਾਈ।
ਬਾਕੀ ਕੁਆਲਿਟੀ ਚੈੱਕ ਕਰ ਲਓ, ਜਰਸੀ ਦੀ ਵੱਛੀ ਹੈ।
ਹਾਂ, ਗਾਰੰਟੀ ਹੋਊਗੀ ਬਾਈ ਜੇਰ ਦੀ, ਠੰਡੀ ਸੀਲ ਦੀ, ਥਣਾਂ ਦੀ, ਭਾਰ ਬੱਚੇ ਦੀ, ਆਪਣੀ ਸਾਰੇ ਕਾਸੇ ਦੀ ਗਾਰੰਟੀ ਆ ਬਾਈ।
ਠੀਕ ਹੈ ਵੀਰੇ, ਜੇਰ ਦੀ ਗਾਰੰਟੀ ਹੈ ਜੀ? ਕਿੰਨਾ ਬੋਲਾ ਤਿਆਰ ਹੈ ਜੀ?
ਬੋਲਾ ਹੋਊਗਾ 11 ਤੋਂ 12 ਕਿਲੋ, ਕੋਈ 10 ਮੰਨ ਕੇ ਭੈਣ ਭਰਾ ਆ ਜੇ, ਭਲਾ ਚਾਰ ਡੰਗ ਚੋਲੇ ਆਪਣੇ ਘਰੇ ਖੜੀ ਨੂੰ।
ਆਪਣੇ ਘਰ ਦੀ ਤਸੱਲੀ ਹੈ।
ਹਾਂ, ਮਾਲਕਾਂ ਨੇ ਜੀਹਤੋਂ ਲਈ ਆ ਬਾਈ, ਪਿਛਲੇ ਸੂਬੇ ਦਾ ਇਹਦਾ 19 ਕਿਲੋ ਦੁੱਧ ਦੀ ਗਾਰੰਟੀ ਦਿੱਤੀ ਆ।
ਠੀਕ ਹੈ ਜੀ,
18 19 ਮੰਨ ਕੇ ਆਪਾਂ ਲਈ ਆ, ਭੈਣ ਭਰਾ ਉਹਦੀ ਸਮਝ ਨਾ ਲੈਣ ਵੀ ਕਿੰਨਾ ਚੋਣਗੇ।
ਸਹੀ ਗੱਲ ਹੈ ਜੀ।
ਪਰ ਇੱਕ ਚੀਜ਼ ਦੀ ਮੈਂ ਗਾਰੰਟੀ ਦੇ ਦਿੰਦਾ, ਜਿਹੜਾ ਇਹ ਲੈ ਗਿਆ ਸਮਝ ਲੈ ਮੱਝ ਹੀ ਲੈ ਗਿਆ, ਜਮਾ ਚਿੱਟਾ ਦੁੱਧ ਆ ਬੜਾ ਯਾਰ।
ਮੱਝ ਹੀ ਲੈ ਗਏ। ਠੀਕ ਹੈ ਜੀ।
ਹਾਂ,
ਬਾਕੀ ਵੀਰੇ ਤੁਹਾਨੂੰ ਪਤਾ ਸੀਜ਼ਨ ਗਰਮੀ ਦਾ, ਗਰਮੀ ਪੈ ਵੀ ਬਹੁਤ ਰਹੀ ਆ ਤੇ ਦੁੱਧ ਵੀ ਸੰਘਣਾ ਹੋਊ, ਗਰਮੀ ਵੀ ਘੱਟ ਮਨਾਊਗੀ।
ਬਾਕੀ ਦੁੱਧ ਸੰਘਣਾ ਬਹੁਤ ਆ ਬਰਾੜਾ। ਹਾਂ,
ਬਾਕੀ ਜਿਹੜੇ ਵੀਰਾਂ ਦੇ ਪਸ਼ੂ ਰੱਖੇ ਆ ਉਹਨਾਂ ਨੂੰ ਬੇਨਤੀ ਆ ਕਿ ਵੀਰੇ ਫੁਹਾਰੇ ਵਗੈਰਾ ਦਾ ਇੰਤਜ਼ਾਮ ਕਰਕੇ ਰੱਖੋ ਆਪਦਾ, ਪਸ਼ੂ ਸੌਖੇ ਰਹਿੰਦੇ ਆ। 10 ਕਿੱਲੋ ਨੈਟ ਬੌਲੀ ਆਪਦੀ ਜੋਖ ਕੇ ਲੈ ਜਾਓ, ਬੌਲੀ 11 ਹੀ ਹੋਊਗੀ, ਬੇਫਿਕਰ ਹੋ ਕੇ ਆ ਜਾਓ।
11 ਨਹੀਂ 12 ਬਰਾੜਾ, ਪਰ ਆਪਾਂ ਜਾਣ ਕੇ ਕਹੀਦਾ 2-4 ਕਿਲੋ ਘੱਟ ਆ ਨਾ, ਪਰ ਕੋਈ ਨਿੱਕੀ ਮੋਟੀ ਨਾ ਸਮਝ ਲੈ, ਹਿਮਾਚਲ ਵਾਲੀ ਨਹੀਂ ਇਹ, ਹਾਂ ਮਰੀ ਸੰਭੀ ਵੀ।
ਠੀਕ ਆ, ਠੀਕ ਆ। ਕਈ ਵਾਰ ਗਰਮੀ ਆ, ਮਾੜਾ ਮੋਟਾ 19 21 ਹੋ ਜਾਂਦਾ। ਠੀਕ ਆ ਜੀ, ਠੀਕ ਆ। ਜਾਤ ਬਰੀਡ ਦੀ ਪੂਰੀ ਚੰਗੀ ਆ, ਆਪ ਵੀ ਚੰਗੀ ਆ, ਮਗਰ ਬੱਚਾ ਵੀ ਪੂਰਾ ਚੰਗਾ, ਸੋਹਣਾ ਸਾਈਜ਼ ਆ।
ਹਾਂ,
ਥੋੜਾ ਜਿਹਾ ਬੱਚੇ ਦਾ ਕਰਦੀ ਆ ਜੀ, ਤਾਂ ਕਰਕੇ ਕੈਮਰੇ ਤੋਂ ਡਰਦੀ ਥੋੜਾ ਜਿਹਾ। ਸੋਹਣਾ ਹਵਾਨਾ ਫਿਟਨੈਸ ਵਾਲਾ। ਬਾਈ ਕਹਿੰਦਾ ਆਪਾਂ 18 ਕਿਲੋ ਮੰਨ ਕੇ ਲਈ ਆ, ਤੁਸੀਂ ਆਪਦੀ ਸਮਝ ਨਾਲ ਲੈ ਜਿਓ। ਜਿਹੜਾ ਨੈਟ ਤਿਆਰ ਹੋਊਗਾ ਉਹ ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਆ। ਉਪਰਾ ਕਰਦੀ ਆ।
ਬਾਕੀ ਵੈੜ ਲੈ ਜਿਵੇਂ ਮਰਜ਼ੀ ਲੈ, ਥੋੜਾ ਬੱਚੇ ਦਾ ਕਰਦੀ ਆ ਤੇ ਕੈਮਰੇ ਤੋਂ ਡਰਦੀ ਆ।
ਲਓ ਜੀ, ਜਿਵੇਂ ਮਰਜ਼ੀ ਕੋਈ ਬੱਚੇ ਦਾ ਕਰਦੇ ਆ, ਕੈਮਰੇ ਤੋਂ ਡਰਦੀ ਆ ਥੋੜੇ ਜਿਹੀ।
ਹਾਂ
ਠੀਕ ਹੈ ਵੀਰੇ, ਜੈ ਜੀ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਬਰਾੜਾ, ਜਿੱਦਾਂ ਮੁੱਲ ਕਰਾਉਣਾ ਐਡੀ ਵੈੜ ਦਾ ਹਨਾ, ਘਰ ਨੂੰ ਆਪਾਂ ਵੀ 60 62 ਕਰ ਸਕਦੇ ਆ।
ਹਾਂਜੀ, ਸਹੀ ਗੱਲ, ਜਿਹੜੇ ਲੈਣੇ ਆ।
ਜਮਾ ਇਹਦਾ ਲੈਣ ਦੇਣ ਇੱਕੋ ਹੀ ਆ, 100 ਰੁਪਿਆ ਹੀ ਛੱਡਣਾ 53 ਚੋਂ। ਹਾਂ, ਜੇ ਮਾਨਤਾਨ ਕਰਾਉਣਾ ਤਾਂ 55 ਚੋਂ ਕਰਾਂਗੇ ਬਾਈ।
53 ਚੋਂ। ਠੀਕ ਹੈ ਜੀ।
ਲੈਣ ਵਾਲੇ ਆਪਾਂ ਦੱਸਦੇ ਆ ਵੀ 53 ਲੈਣਾ।
ਲੈਣ ਵਾਲੇ 53, ਇੱਕ ਨਗ ਨਾ ਇੱਕ ਨਗ ਵੀ ਫ੍ਰੀ ਮਿਲ ਜਾਣਾ, 53,000 ਰੁਪਏ ਚ ਮਾਣ ਤਾਣ ਹੋ ਜਾਊਗਾ ਜੀ।
ਬਾਈ ਲੋਕੀ ਨਿੱਕੀਆਂ ਮੋਟੀਆਂ ਦਾ ਬਦਾਮੀ ਰੰਗ ਜਿਹੜਾ ਕਹਿੰਦੇ, ਬੂਥੀਆਂ ਸੁਨੱਖੀਆਂ, ਹਿਮਾਚਲ ਵਾਲੀਆਂ ਦਾ 50 50 55 ਮੰਗੀ ਜਾਂਦੇ ਆ।
ਇਹ ਤਾਂ ਗੱਲ ਹੈਗੀ ਹੈ ਜੀ। ਠੀਕ ਹੈ ਵੀਰੇ।
ਹਾਂ,
2 ਨੰਬਰ, ਇਹ ਸੂਆ ਕਿੰਨਾ ਵੀਰੇ?
ਇਹ ਬਾਈ ਕੱਲ ਸੂਈ ਆ, ਦੂਜਾ ਸੂਆ ਵੈੜ ਇਹ ਸੂਈ ਆ। ਠੀਕ ਆ, ਮਗਰ ਬੱਚਾ ਬਰਾੜਾ ਦੇ।
ਬੱਚਾ ਕੀ ਹੈ? ਜੇਰ ਦੀ ਡਨ ਆ।
ਗਾਰੰਟੀ ਹੋਊਗੀ ਜੇਰ ਦੀ, ਠੰਡੀ ਸੀਲ ਦੀ, ਥਣਾਂ ਦੀ।
ਠੀਕ ਆ।
ਸਿੰਘ ਜ਼ਰੂਰ ਆ।
ਬਾਕੀ ਵੀਰੇ ਗਰਮੀਆਂ ਦਾ ਇਹ ਵੀ ਤੋਹਫਾ, ਥਣ ਸੋਹਣੇ ਸਾਈਜ਼ ਦਾ ਲੱਗਿਆ। ਖੋਲ ਲਈ ਵੀਰੇ, ਖੋਲ ਕੇ ਤੋੜ ਕੇ ਦਿਖਾ ਦੇ ਜੀ।
ਬਾਕੀ ਬਾਈ ਐ ਆ, ਮੱਝਾਂ ਵਰਗਾ ਦੁੱਧ ਹੀ ਇਹਦਾ ਹੁਣ।
ਹਾਂ, ਮੱਝਾਂ ਵਰਗਾ ਹੀ ਹੋਣਾ। ਬੱਚਾ ਇਹਦੇ ਮਗਰ ਆ ਜਾਂਦਾ ਜੀ ਬੱਚਾ।
ਬੱਚਾ ਬਾਈ।
ਕਿੰਨਾ ਬੋਲਾ ਦੱਸਿਆ ਸੀ ਵੀਰੇ?
ਬਾਈ ਹੁਣ ਹੋਊਗਾ 8 ਕਿਲੋ ਬੋਲਾ।
ਠੀਕ ਹੈ ਜੀ।
ਭੈਣ ਭਰਾ 7 ਮੰਨ ਕੇ ਆਏ ਨੇ, ਕੱਲ ਸੂਈ ਆ ਸਵੇਰ 4 ਵਜੇ।
ਠੀਕ ਹੈ ਵੀਰੇ।
ਹਾਂ, ਆਪਾਂ ਤਿੰਨ ਚਵਾਈਆਂ ਕਰਤੀਆਂ ਇਹਦੀਆਂ।
ਠੀਕ ਹੈ ਜੀ। 8 ਕਿਲੋ ਨੈਟ ਬੋਲਾ ਤਿਆਰ ਆ, 2 ਟਾਈਮ 4 ਟਾਈਮ ਕੋਈ ਵੀਰ ਮਿਲਕਿੰਗ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ।
ਲੈ
ਉਹ ਥੋੜਾ ਜਿਹਾ ਨਾ ਉੱਪਰਾ ਕਰਦੀ ਸੀ।
ਓਪਰਾ ਕਰਦੀ ਆ ਉੱਥੇ ਕਹਿ ਕੇ ਕੈਮਰੇ ਦਾ ਕਰਕੇ
ਠੀਕ ਆ। ਇੱਕ ਆਏ ਨਾ ਬੱਚੇ ਦਾ ਇਹਨੂੰ ਆਏ ਹੁੰਦਾ ਬਈ ਬੱਚੇ ਨੂੰ ਨਾ ਕੁਛ ਕਹਿਣ, ਪਸ਼ੂ ਡਰਦਾ ਹੀ ਹੁੰਦਾਗਾ।
ਹਾਂ
ਛੋਟੇ ਛੋਟੇ ਸਿੰਗ ਜ਼ਰੂਰ ਆ, ਗਰਮੀਆਂ ਦਾ ਤੋਹਫਾ ਜੀ।
ਬਾਈ, ਜੇ ਸਿੰਗ ਛੋਟੇ ਆ ਭਾਅ ਵੀ ਛੋਟਾ ਅੱਜ ਦਾ।
ਭਾਅ ਵੀ ਛੋਟਾ, ਸਿੰਗਾਂ ਨਾਲ ਦੁੱਧ ਥੋੜੀ ਘਟਣਾ, ਦੁੱਧ ਤਾਂ ਉਹੀ ਦੇਣਾ ਇਹਨੇ ਭਾਅ।
ਹਾਂ ਹਾਂ, ਦੁੱਧ ਬਾਈ ਮਾਲਕ ਨੇ ਦੱਸਿਆ ਵੀ 14 ਕਿਲੋ ਪਿਛਲੇ ਸੂਏ ਚੋਇਆ।
ਹਾਂਜੀ, ਠੀਕ ਆ ਵੀਰੇ।
ਠੀਕ ਆ, 14 ਮੰਨ ਕੇ ਲਈ ਆ, ਭੈਣ ਭਰਾ ਦੀ ਸਮਝ ਨਾਲ ਲੈਣ ਵੀ ਕਿੰਨਾ ਚੋ ਸਕਦੇ ਆ। ਆਪਣੇ ਗਵਾਂਢ ਪਿੰਡ ਆ ਬੁੱਕਣ ਵਾਲਾ, ਬੰਦੇ ਦਾ ਨੰਬਰ ਐਡਰੈਸ ਦੇ ਦੂ ਜਿਹਦੇ ਘਰੇ ਚੋਈ ਆ।
ਠੀਕ ਆ ਵੀਰੇ। ਠੀਕ ਆ ਜੀ। ਠੀਕ ਆ ਵੀਰੇ।
ਬੰਦਾ ਜਮਾਂ ਦਰਮਿਆਨੇ ਘਰ ਦਾ ਸੀਗਾ, ਗਰੀਬ ਸੀਗਾ, ਉਹਦੇ ਘਰੇ ਲਿਆਂਦੀ ਆਪਾਂ ਵੈੜ।
ਠੀਕ ਆ ਜੀ। ਠੀਕ ਆ ਵੀਰੇ।
ਹਾਂ,
ਤੇ ਇਹਦੀ ਡਿਮਾਂਡ?
ਜਿਹੜਾ ਬਰਾੜਾ ਕਿਸੇ ਕੋਲੇ ਹੋਰ ਹੁੰਦੀ ਤਾਂ ਪੋਲੇ ਹੱਥ ਨਾਲ 45 ਫੜ ਲੈਣਾ ਸੀ ਅਗਲੇ ਨੇ।
ਜਾਇਜ਼
ਯਾਰ 42 ਤੋਂ 42 ਵੀ ਛੱਡ ਯਾਰ, 40 ਚੋਂ ਹਜ਼ਾਰ ਛੱਡ ਦੇ, ਹਜ਼ਾਰ ਛੱਡ ਦੇ ਯਾਰ।
40 ਹਜ਼ਾਰ, 39,000 ਦੀ ਆਫਰ ਹੀ ਹੈ।
ਜੇ ਨਹੀਂ ਕਿਸੇ ਨੇ ਭਗਾਈ ਕਰਨੀ ਨਾ, 100 ਨਹੀਂ ਛੱਡਣਾ 37 ਚੋਂ।
ਇੱਥੇ ਰੱਖ, ਆਫਰ ਮੇਲਾ ਹੀ ਹੈ, ਬੱਚੀ ਵਾਲਾ ਭਾਈ ਆ ਹੈ।
ਹਾਂ, ਆਫਰ ਹੀ ਆ, ਮੇਲਾ ਹੀ ਅੱਜ। ਵੱਛੀਆਂ ਵਾਲਾ ਕਿਸੇ ਨੇ ਵੱਛੀ ਨਹੀਂ ਦੇਣੀ ਆ ਭਾਜ ਬਰਾੜਾ।
ਠੀਕ ਆ, ਸਹੀ ਗੱਲ, ਨਹੀਂ ਦਿੰਦੇ ਬਈ, ਬੱਚੀਆਂ ਦੇ ਰੇਟ ਬਹੁਤ ਹਾਈ ਅੱਜ ਕੱਲ, ਤੁਹਾਨੂੰ ਪਤਾ ਹੀ ਆ ਬਾਕੀ ਸਾਰਿਆਂ ਨੂੰ।
ਹਾਂ ਹਾਂ,
37,000 ਚੋਂ 100 ਰੁਪਿਆ ਵੀ ਨਹੀਂ ਛੱਡਣਾ ਬਾਈ ਕਹਿੰਦਾ, ਜੇ ਮੁੱਲ ਕਰਾਉਣਾ ਫਿਰ 42 ਤੇ ਚੱਲ ਪਊ ਜੀ, ਹੌਲੀ ਹੌਲੀ ਘਟੀ ਚੱਲਾਂਗੇ। ਤੇ ਅੱਗੇ ਵੀਰੇ ਨਗ ਆ ਗਿਆ 3 ਨੰਬਰ।
ਦੁੱਧ ਨਾਰਮਲੀ ਬਰਾੜਾ ਬਾਹਲਾ ਨਹੀਂ, 14 15 ਇਹਨੇ ਵੈੜ ਨੂੰ ਕੀ ਕਹਿੰਦਾ ਯਾਰ।
ਪਿਆ ਜਾਣਗੀਆਂ ਵੀਰੇ, ਪਿਆ ਜਰਸੀ ਟਾਈਪ ਹੈਗੀਆਂ ਜੀ ਕਰਮ ਵਾਲੀਆਂ।
ਹਾਂ, ਆਰਾਮ ਨਾਲ ਪਿਆ ਜਾਣਾ ਬਾਈ।
ਤੇ ਅੱਗੇ 3 ਨੰਬਰ ਵੱਡੀ ਵਹਿੜ ਆ ਵੀਰੇ ਇਹ।
ਬਾਈ ਇਹਨੂੰ ਕੋਈ ਛੋਟੀ ਨਾ ਸਮਝ ਲਈ।
ਸਹੀ ਗੱਲ ਆ ਜੀ। ਸੂਆ ਕਿੰਨਵਾਂ ਜੀ?
ਰੀਨਾ ਦੂਜੇ ਸੂਏ ਸੂੰਦੀ ਆ ਬਾਈ।
ਠੀਕ ਆ। ਸਮਾਂ
ਸਮਾਂ ਬਾ 5 ਤੋਂ 4 ਦਿਨ ਬਰਾੜਾ।
5 ਤੋਂ 4 ਦਿਨ।
ਹਾਂ, ਠੰਡੀ ਸੀਲ ਦੀ ਵੈੜ ਦੀ ਇਹਦੀ ਵੀ ਆਪਣੀ ਫੁੱਲ ਗਾਰੰਟੀ ਆ, ਭਲਾ ਹੀ ਬਹਿ ਜੀ ਲੈ ਕੋਈ ਐ ਢਿੱਲਾ ਕੇ ਖਾ ਦੇਣਾ।
ਠੀਕ ਆ ਜੀ। ਠੀਕ ਆ ਵੀਰੇ।
ਲੈ ਓਪਰਾ ਕਰਦੀ, ਕੈਮਰੇ ਤੋਂ ਡਰਦੀ ਆ ਵੈੜ।
ਠੀਕ ਆ, ਥੋੜਾ ਜਿਹਾ ਉੱਪਰਾ ਕਰਦੀ ਆ। ਠੀਕ ਆ ਜੀ। ਵੱਡੀ ਹੈ।
ਮਾਲਕਾਂ ਨੇ ਬਾਈ ਇੱਕ ਗੱਲ ਹੋਰ ਆ, ਆਪਾਂ ਕਿਤੇ ਗਾਰੰਟੀ ਨਹੀਂ ਦਿੱਤੀ।
ਹਾਂਜੀ ਹਾਂਜੀ,
ਇਹ ਵੈੜ ਆਪਣੇ ਕੋਲੇ 30 ਕਿਲੋ ਦੁੱਧ ਦੀ ਗਾਰੰਟੀ ਦੇ ਰਹੀ ਆ। ਪਲੂਣ ਵੱਛੀ ਨੇ 23 ਕਿਲੋ ਦੁੱਧ ਪਿਆਇਆ ਵਾ।
ਵੱਡੀ ਆ ਵੈੜ ਦਿੱਤਾ ਹੋਊਗਾ।
ਮੇਰੇ ਯਾਰ ਜਮਾ ਨਾਨਕਿਆਂ ਦੇ ਘਰ ਦੇ ਨਾਲ ਘਰ ਆ ਬਾਈ ਜਿੱਥੋਂ ਆਈ ਆ।
ਠੀਕ ਆ ਜੀ।
ਸਮਝ ਲਾ ਨਾਨਕਿਆਂ ਦੇ ਪਿੰਡੋਂ ਆਈ ਆ, ਮੰਮੀ ਦੇ ਤਾਏ ਚਾਚਿਆਂ ਦੇ ਘਰਾਂ ਚੋਂ ਆਈ ਵੀ ਆ, ਘਰੇ ਚੋਈ ਵੀ ਆ, ਬੰਦੇ ਬਾਹਰ ਉੱਠ ਗਏ।
ਠੀਕ ਆ ਜੀ। ਠੀਕ ਆ ਜੀ।
ਠੀਕ ਆ, ਐਰਕੀ ਵੈੜ ਤਾਂ ਵੇਚੀ ਨਹੀਂ, ਉਹ ਬੰਦੇ ਵੇਚਦੇ ਨਹੀਂ।
ਠੀਕ ਆ ਜੀ। ਚੰਗੀ ਆ ਵੈੜ ਵੀਰੇ।
ਬਾਹਲੀ ਚੰਗੀ ਵੈੜ ਆ ਰਾਣਾ, ਚੰਗੀ ਕਿਹਾ ਤਾਂ ਕੀ ਕਿਹਾ ਯਾਰ।
ਠੀਕ ਆ, ਸਹੀ ਗੱਲ ਆ।
ਹਾਂ, ਵਜਨ ਲੈਂਥ ਵਧਾ ਦੇ ਵੈੜ ਦੀ।
ਵਜਨ ਵਜੂਦ ਵੀ ਚੰਗਾ, ਕੱਦ ਕਾਠ ਵੀ ਚੰਗਾ, ਛੋਟੀ ਛੋਟੀ ਸਿੰਗੀ ਜੀ ਜ਼ਰੂਰ ਆ।
ਤਿਆਰੀ ਬੜੀ ਕਮਾਲ ਦੀ ਕਰਦੀ ਆਉਂਦੀ ਆ, ਸਮਾਂ ਵੀ ਹਜੇ ਲੈ ਜੂਗੀ ਖੁੱਲਾ।
5 ਤੋਂ 4 ਦਿਨ ਲੈ ਜਾਣੇ ਬਰਾੜਾ ਆਰਾਮ ਨਾਲ।
5 ਤੋਂ 4 ਦਿਨ ਤੇ 5 ਤੋਂ 4 ਦਿਨਾਂ ਤੇ ਇੱਕ ਥੱਬੇ ਦਾ ਹਵਾਨਾ ਤਿਆਰ ਕੀਤਾ ਹੋਊਗਾ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ।
ਬਾਈ ਪਲੂਣ ਵੱਛੀ ਗੱਭਣ ਚੋਈ ਆ ਸੂਣ ਤੋਂ ਪਿਛਲੀ ਵਾਰ 2 ਦਿਨ ਪਹਿਲਾਂ।
ਅੱਛਾ ਜੀ,
ਡਾਕਟਰ ਨੇ ਕਹਿ ਕੇ ਚਵਾਈ ਆ, ਵੈੜ ਤੋਂ ਬੈਠੀ ਦਾ ਨਹੀਂ ਸੀ।
ਬੈਠਣ 'ਚ ਦਿੱਕਤ ਆਉਂਦੀ ਹੋਣੀ ਹੈ।
ਹਾਂ
ਠੀਕ ਹੈ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਜੇ ਏਡੀ ਵੈੜ ਨੇ 22 23 ਕਿਲੋ ਨਾ ਦਿੱਤਾ, ਫਿਰ ਦੇਣਾ ਵੀ ਵੀਰੇ ਕਿਹਨੇ ਆ।
ਯਾਰ, ਵੈੜ ਸੂਪੇ, ਠੀਕ ਆ, ਅਗਲਾ ਸਾਈ ਬਿਆਨਾ ਕਰ ਲੇ, 20 22 ਕਿਲੋ ਦੁੱਧ ਆਪਾਂ ਚਵਾ ਕੇ ਦੇ ਦਾਂਗੇ ਘਰੋਂ ਭਰ ਕੇ।
ਹਾਂਜੀ ਹਾਂਜੀ, ਚਵਾ ਕੇ ਵੀ ਦੇ ਦਾਂਗੇ। ਵੱਡੀ ਆ ਵੈੜ ਬਈ ਵਾ।
ਹਾਂ,
ਇਹਦੀ ਫਿਰ ਡਿਮਾਂਡ ਨਾ ਵੱਡੀ ਕਰਦੀ, ਡਿਮਾਂਡ ਜਾਇਜ਼ ਕਰਦੀ।
ਜਿਹਦਾ ਨਾਂ ਸਿੰਘ ਹੁੰਦੇ ਬਰਾੜਾ, 80 82 ਹਜ਼ਾਰ ਦੀ ਵੈੜ ਸੀਗੀ, ਤੈਨੂੰ ਵੀ ਪਤਾ।
ਹਾਂ ਠੀਕ ਹੈ ਜੀ। ਹੂੰ
ਅੱਜ ਕੋਈ 80 82 ਨਹੀਂ, ਕੋਈ 70 ਨਹੀਂ, ਕੋਈ 65 ਨਹੀਂ ਯਾਰ।
ਹੂੰ ਅੱਛਾ,
ਯੈਸ ਨੋ ਆ, 61,000 ਦੀ ਵੈੜ ਦੇ ਦਾਂ।
60 ਦੀ ਕਰਦੇ ਚੱਲ ਯਾਰ, ਚੱਲ 60,000 ਦੀ ਲਓ, ਆਫਰ ਹੀ ਆ, ਮੇਲਾ ਹੀ ਆ, ਜਿਹਨੇ ਲੁੱਟ ਲਿਆ ਲੁੱਟ ਲਿਆ ਵੀਰੇ, ਆਹ ਦੇਣੀ ਨਹੀਂ।
ਚਲੋ ਕਹਿਤਾ ਤਾਂ ਕਹਿਤਾ ਬਰਾੜਾ ਯਾਰ, ਲੈ ਆਹ ਵਿਖਾ ਦੀ। ਹਾਂ।
61,000 ਚੋਂ ਮਾਣ ਤਾਣ ਹੋ ਜਾਊਗਾ, 60 ਦੀ ਵੈੜ ਲੈ ਜਿਓ, ਜਾਇਜ਼ ਡਿਮਾਂਡ ਆ। ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।